ਰੁਖ ਕਰਦੇ ਹਾਂ ਅਸੀਂ ਮੋਹਾਲੀ ਵਿਖੇ ਚੰਡੀਗੜ੍ਹ ਯੂਨੀਵਰਸਿਟੀ, ਜਿਹੜੀ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਕਾਫੀ ਜ਼ਿਆਦਾ ਵਿਸਤਾਰ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਯੂਨੀਵਰਸਿਟੀ ਨੇ ਉੱਚ ਪੱਧਰੀ ਯੂਨੀਵਰਸਿਟੀਆਂ 'ਚ ਪੰਜ ਸੌ ਪਚੱਤਰਵਾਂ ਰੈਂਕ ਹਾਸਲ ਕਰਕੇ ਕਿਤੇ ਨਾ ਕਿਤੇ ਆਪਣਾ ਨਾਮ ਖੱਟਿਆ ਹੈ ਅਤੇ ਦੁਨੀਆ ਦੀ ਟੌਪ ਦੋ ਪ੍ਰਤੀਸ਼ਤ ਯੂਨੀਵਰਸਿਟੀਆਂ 'ਚ ਆਪਣਾ ਨਾਮ ਹਾਸਲ ਕੀਤਾ ਹੈ। ਅਤੇ ਤੁਹਾਨੂੰ ਦੱਸ ਦਈਏ ਕਿ ਭਾਰਤ 'ਚ ਚੰਡੀਗੜ੍ਹ ਯੂਨੀਵਰਸਿਟੀ ਨੇ ਕਈ ਚੋਟੀ ਦੀਆਂ ਸਰਕਾਰੀ ਅਤੇ ਪ੍ਰਾਈਵੇਟ ਯੂਨੀਵਰਸਿਟੀਆਂ ਦਾ ਸੋਲ੍ਹਵਾਂ ਰੈਂਕ ਵੀ ਹਾਸਲ ਕੀਤਾ ਹੈ। ਅਤੇ ਇਸ ਚੰਡੀਗੜ੍ਹ ਯੂਨੀਵਰਸਿਟੀ ਦੇ ਤਹਿਤ ਅੱਜ ਇਹ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਕਿਤੇ ਨਾ ਕਿਤੇ ਇਸ ਯੂਨੀਵਰਸਿਟੀ ਨੇ ਟੌਪ ਹਾਸਲ ਕੀਤਾ ਹੈ, ਉੱਥੇ ਹੀ ਵਿਦਿਆਰਥੀਆਂ ਲਈ ਵੀ ਇਹ ਕਾਫੀ ਖੁਸ਼ਖਬਰੀ ਹੈ, ਕਿਉਂਕਿ ਵਿਦਿਆਰਥੀ ਇੱਥੋਂ ਪੜ੍ਹ ਕੇ, ਵਧੀਆ ਸਿੱਖਿਆ ਪ੍ਰਾਪਤ ਕਰਕੇ ਆਪਣਾ ਨਾਮ ਵੀ ਵਿਦੇਸ਼ਾਂ ਅਤੇ ਹਰ ਖੇਤਰ ਦੇ ਵਿੱਚ
ਚੰਡੀਗੜ੍ਹ ਯੂਨੀਵਰਸਿਟੀ ਦੇ ਵੱਲੋਂ ਇੱਕ ਵਾਰ ਫੇਰ ਤੋਂ ਮੱਲਾਂ ਮਾਰੀਆਂ ਗਈਆਂ ਨੇ। ਕਹਿੰਦੇ ਟੌਪ ਦੀਆਂ ਦੋ ਯੂਨੀਵਰਸਿਟੀਆਂ ਦੇ ਵਿੱਚ ਉਹ ਸ਼ਾਮਲ ਹੋ ਚੁੱਕੀ ਹੈ। ਪੰਜ ਸੌ ਪਚੱਤਰਵਾਂ ਰੈਂਕ ਜਿਹੜਾ ਹੈ ਚੰਡੀਗੜ੍ਹ ਯੂਨੀਵਰਸਿਟੀ ਦੇ ਵੱਲੋਂ ਹਾਸਲ ਕੀਤਾ ਗਿਆ ਹੈ। ਇਸ ਰੈਂਕ ਦੇ ਨਾਲ ਹੀ ਟੌਪ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਸ਼ਾਮਲ ਹੋ ਗਈ ਹੈ, ਜਿਸ ਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਜਸ਼ਨ ਦਾ ਮਾਹੌਲ ਹੈ। ਕੇਕ ਕੱਟ ਕੇ ਜਿਹੜਾ ਹੈ ਜਸ਼ਨ ਮਨਾਇਆ ਗਿਆ। ਕੀ ਕਹਿੰਦੇ ਨੇ ਪਾਰਲੀਮੈਂਟ ਮੈਂਬਰ ਸਤਨਾਮ ਸਿੰਘ ਸੰਧੂ, ਰਾਜ ਸਭਾ ਦੇ ਮੈਂਬਰ ਨੇ, ਅਹ ਕੀ ਕਹਿੰਦੇ ਨੇ ਰਾਜ ਸਭਾ ਦੇ ਮੈਂਬਰ ਸਤਨਾਮ ਸਿੰਘ ਸੰਧੂ? ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ, ਜਿੱਥੇ ਕਿ ਟੌਪ ਦੀ ਯੂਨੀਵਰਸਿਟੀਆਂ ਦੇ ਵਿੱਚ ਸ਼ਾਮਲ ਹੋਣ ਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਜਸ਼ਨ ਦਾ ਮਾਹੌਲ ਹੈ। ਤੁਸੀਂ
World ready. To be ranked is an achievement. To keep rising, that's a commitment. Chandigarh University. Young in years, bold in purpose, chose not to rush, but to rise. Step by step with consistency, care, and commitment. From the eighty
कहते ना कि नाराज हो तो भी ताली बजाओ। सर, आपसे तो किसी की नाराजगी हो ही नहीं सकती।
ब्लॉक के क्या नंबर और कितनी फ्लोर्स है और कहाँ पर क्या है, सबको एक एक चीज पता है, क्योंकि इन्होंने
ninety-one to seven hundred in twenty twenty-five. That was last year, and this year, this year, ladies.
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਵੈਂਟ ਦੇ ਬਾਰੇ ਜੀ?
ਅਚੀਵਮੈਂਟ ਹੋਈ ਆ, ਇਹਦੇ ਬਾਰੇ ਕੀ ਕਹਿਣਾ ਚਾਹੀਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਦੀ ਅਚੀਵਮੈਂਟ ਬਾਰੇ ਗੱਲ ਕਰਨਾ ਚਾਹੂੰਗਾ। ਵਰਲਡ ਰੈਂਕਿੰਗ ਅਨਾਉਂਸ ਹੋਈਆਂ ਨੇ ਅੱਜ ਔਰ ਵਰਲਡ ਰੈਂਕਿੰਗ ਦੇ ਵਿੱਚ ਜਿਹੜਾ ਭਾਰਤ ਦਾ ਰੁਤਬਾ ਇੱਕ ਵਾਰ ਫੇਰ ਵਧਿਆ ਔਰ ਭਾਰਤ ਦੀਆਂ ਚੁਰੰਜਾ, ਚੁਰੰਜਾ ਇੰਸਟੀਟਿਊਸ਼ਨ ਜਿਹੜੀਆਂ ਵਰਲਡ ਰੈਂਕਿੰਗ ਦੇ ਵਿੱਚ ਉਹਨਾਂ ਨੇ ਆਪਣੀ ਪੋਜੀਸ਼ਨ ਹਾਸਲ ਕੀਤੀ ਹੈ ਔਰ ਜਿਹੜੀਆਂ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਗਿਆਰਾਂ ਸੀ, ਗਿਆਰਾਂ ਤੋਂ ਵੱਧ ਕੇ ਅਸੀਂ ਚੁਰੰਜਾ ਤੇ ਪਹੁੰਚ ਗਏ, ਚੁਰੰਜਾ ਤੇ ਪਹੁੰਚ ਗਏ ਔਰ ਚੁਰੰਜਾ ਯੂਨੀਵਰਸਿਟੀਆਂ ਵਰਲਡ ਰੈਂਕਿੰਗ ਵਿੱਚ ਆਉਣ ਦੇ ਨਾਲ ਭਾਰਤ ਦੁਨੀਆ ਦੀ ਚੌਥੀ ਵੱਡੀ ਪਾਰਟਿਸਿਪੇਟਿਵ ਕੰਟਰੀ ਬਣ ਗਿਆ, ਦੇਸ਼ ਬਣ ਗਿਆ ਵਰਲਡ ਰੈਂਕਿੰਗ ਦੇ ਵਿੱਚ। ਕੁਆਲਿਟੀ ਐਜੂਕੇਸ਼ਨ ਦੇ ਵਿੱਚ ਭਾਰਤ ਅੱਗੇ ਵਧਿਆ ਹੈ। ਔਰ ਜਦੋਂ ਭਾਰਤ ਚੁਰੰਜਾ ਇੰਸਟੀਟਿਊਸ਼ਨ ਦੇ ਨਾਲ ਵਰਲਡ ਰੈਂਕਿੰਗ ਦੇ ਵਿੱਚ ਪਹੁੰਚਿਆ ਹੈ ਤਾਂ ਉਸਨੇ ਜਰਮਨੀ ਤੇ ਜਾਪਾਨ, ਜਰਮਨੀ ਦਾ ਰੈਂਕ ਜਿਹੜਾ ਹੈ, ਉਹ ਜਰਮਨੀ ਦੀਆਂ ਯੂਨੀਵਰਸਿਟੀਜ਼ ਨੇ ਉਹ ਅਠਤਾਲੀ ਨੇ ਔਰ ਜਾਪਾਨ ਦੀਆਂ ਸੰਤਾਲੀ ਹੈ। ਇਹ ਦੋ ਵਿਕਸਿਤ ਦੇਸ਼ ਵੀ ਸਾਡੇ ਤੋਂ ਇਸ ਮਾਮਲੇ ਵਿੱਚ ਪਿੱਛੇ ਹੋ ਗਏ ਹੈ। ਔਰ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦਾ ਵਿਜ਼ਨ ਸੀਗਾ, ਜਿਨ੍ਹਾਂ ਨੇ ਪਿਛਲੇ ਦਸ ਗਿਆਰਾਂ ਸਾਲਾਂ ਦੇ ਵਿੱਚ ਭਾਰਤ ਦੇ ਐਜੂਕੇਸ਼ਨ ਸਿਸਟਮ ਨੂੰ ਟਰਾਂਸਫਾਰਮ ਕੀਤਾ, ਵੱਡੇ ਰਿਫਾਰਮ ਲੈ ਕੇ ਆਏ, ਨਿਊ ਐਜੂਕੇਸ਼ਨ ਪਾਲਿਸੀ ਆਈ, ਜਿਸ ਦੀ ਵਜ੍ਹਾ ਕਰਕੇ ਅੱਜ ਜਿਹੜੀ ਭਾਰਤ ਦੀਆਂ ਸੰਸਥਾਵਾਂ ਦੀ ਜਿਹੜੀ ਪੋਜੀਸ਼ਨ ਹੈ, ਉਹ ਗਲੋਬਲ ਰੈਂਕਿੰਗ ਦੇ ਵਿੱਚ ਤੁਹਾਡੇ ਸਾਹਮਣੇ ਆਈ ਹੈ ਕਿ ਅਸੀਂ ਵਿਕਸਿਤ ਦੇਸ਼ਾਂ ਨੂੰ ਵੀ ਪਛਾੜ ਕੇ ਅੱਗੇ ਪਹੁੰਚੇ ਹਾਂ। ਔਰ ਇਸ ਦੇ ਨਾਲ ਹੀ ਜਿਹੜੀ ਭਾਰਤ ਸਰਕਾਰ ਵੱਲੋਂ ਰਿਸਰਚ ਇਨੋਵੇਸ਼ਨ ਵਾਸਤੇ ਫੰਡਿੰਗ ਦਿੱਤੀ ਗਈ ਸੀ, ਉਸ ਦੇ ਨਾਲ ਸਾਡਾ ਰਿਸਰਚ ਇੰਡੈਕਸ ਵੀ ਜਿਹੜਾ ਇੰਪਰੂਵ ਹੋਇਆ। ਔਰ ਭਾਰਤ ਦੀਆਂ ਸੰਸਥਾਵਾਂ ਨੇ ਦੁਨੀਆ ਦੇ academic reputation, employer reputation, quality research ਦੇ ਵਿੱਚ ਵੀ ਬਹੁਤ ਗਰੋਥ ਲਈ ਹੈ। ਔਰ ਮੈਂ ਇਸ ਦੇ ਨਾਲ ਹੀ ਚੰਡੀਗੜ੍ਹ ਯੂਨੀਵਰਸਿਟੀ, ਕਿਉਂਕਿ ਦੁਨੀਆ ਦੀ ਯੰਗੈਸਟ ਯੂਨੀਵਰਸਿਟੀ, ਦੁਨੀਆ ਦੀ ਸਭ ਤੋਂ ਘੱਟ ਉਮਰ ਦੀ ਯੂਨੀਵਰਸਿਟੀ ਬਣੀ ਹੈ, ਜਿਸ ਨੇ ਪੰਜ ਸੌ ਪਚੱਤਰਵਾਂ ਰੈਂਕ ਜਿਹੜਾ ਹੈ, ਪੰਜ ਸੌ ਪਚੱਤਰਵਾਂ ਰੈਂਕ ਹਾਸਲ ਕੀਤਾ ਦੁਨੀਆ ਭਰ ਦੀਆਂ ਯੂਨੀਵਰਸਿਟੀਆਂ ਵੱਲੋਂ। ਅਠਾਈ ਹਜ਼ਾਰ ਪੰਜ ਸੌ ਯੂਨੀਵਰਸਿਟੀਆਂ ਵਿੱਚੋਂ ਚੰਡੀਗੜ੍ਹ ਯੂਨੀਵਰਸਿਟੀ ਪੰਜ ਸੌ ਪਚੱਤਰਵਾਂ ਰੈਂਕ ਲੈ ਕੇ ਵਿਸ਼ਵ ਦੀਆਂ ਟੌਪ ਦੋ ਪਰਸੈਂਟ, ਚੋਟੀ ਦੀਆਂ ਦੋ ਪਰਸੈਂਟ ਯੂਨੀਵਰਸਿਟੀਆਂ ਵਿੱਚ ਸ਼ਾਮਲ ਹੋਈ ਹੈ। ਔਰ ਮੈਂ ਇਸ ਵਾਸਤੇ ਪੂਰੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਵਾਸੀਆਂ ਨੂੰ ਵਧਾਈ ਦੇਣਾ ਚਾਹੂੰਗਾ ਕਿ ਪੰਜਾਬ ਦੀ ਧਰਤੀ ਤੇ ਚੰਡੀਗੜ੍ਹ ਯੂਨੀਵਰਸਿਟੀ ਸਥਾਪਿਤ ਹੋਈ ਨੂੰ ਬਹੁਤ ਲੰਬਾ ਸਮਾਂ ਨਹੀਂ ਹੋਇਆ, ਦੋ ਹਜ਼ਾਰ ਬਾਰਾਂ ਵਿੱਚ ਯੂਨੀਵਰਸਿਟੀ ਬਣੀ ਸੀ, ਅੱਜ ਵਿਸ਼ਵ ਦੀਆਂ ਟੌਪ ਦੋ ਪਰਸੈਂਟ ਯੂਨੀਵਰਸਿਟੀਆਂ ਵਿੱਚ ਸ਼ਾਮਲ ਹੋਈ ਹੈ। ਔਰ ਮੈਂ ਇਸ ਵਾਸਤੇ ਜੋ ਸਹਿਯੋਗ ਮਿਲਿਆ ਪਿਛਲੇ ਸਾਲਾਂ ਦੌਰਾਨ ਸਾਨੂੰ, ਉਸ ਦੇ ਵਾਸਤੇ ਪੂਰੇ ਪੰਜਾਬ ਵਾਸੀਆਂ ਦਾ, ਆਪ ਸਭ ਦਾ ਧੰਨਵਾਦ ਵੀ ਕਰਨਾ ਚਾਹੁੰਦਾ। ਔਰ ਮੈਂ ਚੰਡੀਗੜ੍ਹ ਯੂਨੀਵਰਸਿਟੀ ਦੇ ਅਧਿਆਪਕਾਂ ਤੇ ਵਿਦਿਆਰਥੀਆਂ ਨੂੰ ਇਸ ਗੱਲ ਦੀ ਵਧਾਈ ਵੀ ਦੇਣਾ ਚਾਹੁੰਦਾ, ਧੰਨਵਾਦ ਵੀ ਦੇਣਾ ਚਾਹੁੰਦਾ, ਜਿਨ੍ਹਾਂ ਦੀਆਂ ਸਖਤ ਮਿਹਨਤ ਸਦਕਾ, ਜਿਨ੍ਹਾਂ ਦੀਆਂ ਐਫਰਟਸ ਦੇ ਸਦਕਾ, ਕਿਉਂਕਿ ਉਹਨਾਂ ਦੀ ਕੁਆਲਿਟੀ ਰਿਸਰਚ, ਉਹਨਾਂ ਦੀ ਇੰਪਲੋਇਰ ਰੈਪੂਟੇਸ਼ਨ ਦੇ ਸਦਕਾ ਅੱਜ ਤੁਸੀਂ ਦੇਖਿਆ ਹੋਊਗਾ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਐਲਮਨਾਈ ਵੀ ਇੱਥੇ ਪਹੁੰਚੇ ਆ, ਜਿਹੜੇ ਵਿਦਿਆਰਥੀ ਇੱਥੋਂ ਪੜ੍ਹ ਕੇ ਵੱਖ-ਵੱਖ ਕੰਪਨੀਆਂ ਵਿੱਚ ਪਹੁੰਚੇ ਆ। ਤੇ ਵਰਲਡ ਰੈਂਕਿੰਗ ਦੇ ਵਿੱਚ ਬਹੁਤ ਸਾਰੀ VOTING ਹੁੰਦੀ ਹੈ, ਬਹੁਤ ਸਾਰੇ ਜਿਹੜੇ ਗਲੋਬਲ ਲੈਵਲ ਦੇ ਜਿਹੜੇ ਟੌਪ ਪ੍ਰੋਫੈਸਰ ਹੈ, ਟੌਪ ਯੂਨੀਵਰਸਿਟੀ ਦੇ ਪ੍ਰੋਫੈਸਰ ਹੈ, ਟੌਪ ਕੰਪਨੀਆਂ ਨੇ, ਉਹ ਆਪਣਾ ਓਪੀਨੀਅਨ ਦਿੰਦੀਆਂ, ਉਸ ਤੋਂ ਬਾਅਦ ਜਾ ਕੇ ਯੂਨੀਵਰਸਿਟੀਆਂ ਨੂੰ ਰੈਂਕਿੰਗ ਹਾਸਲ ਹੁੰਦੀ। ਮੈਂ ਸਭ ਦਾ ਧੰਨਵਾਦ ਕਰਨਾ ਚਾਹੁੰਦਾ।
ਸਰ, ਇੱਕ ਆਮ ਸਧਾਰਨ ਘਰ ਚੋਂ ਉੱਠ ਕੇ ਬੋਰੀ ਲੈ ਕੇ ਸਕੂਲ ਜਦੋਂ ਜਾਂਦੇ ਸੀ ਤੇ ਉੱਥੋਂ ਇੱਕ ਵੱਡੀ ਯੂਨੀਵਰਸਿਟੀ ਅ, ਖੜੀ ਕਰਨ ਦਾ ਸਫ਼ਰ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ? ਤੇ ਅ, ਕਿੰਨੇ ਕੁ ਤੁਸੀਂ ਲੋਕਾਂ ਨੂੰ ਇਸ ਵੇਲੇ ਮੋਟੀਵੇਟ ਜਿਹੜੇ ਉਹ ਕਰ ਰਹੇ ਹੋ ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਗੱਲ ਤੁਸੀਂ ਪੁੱਛੀ ਹੈ ਉਹ ਤਾਂ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਸੰਭਵ ਨਹੀਂ ਹੋ ਸਕਦੀ। ਐਸੀ ਕੋਈ ਸੋਚ ਵੀ ਨਹੀਂ ਸੀਗੀ ਕਿ ਇੱਥੇ ਤੱਕ ਪਹੁੰਚਾਂਗੇ, ਲੇਕਿਨ ਜਦੋਂ ਚੰਡੀਗੜ੍ਹ ਯੂਨੀਵਰਸਿਟੀ ਸਥਾਪਿਤ ਕੀਤੀ ਸੀ, ਉਸ ਵੇਲੇ ਇਹ ਜ਼ਰੂਰ ਇੱਕ ਮਿਸ਼ਨ ਸੀ, ਇੱਕ ਵਿਜ਼ਨ ਲੈ ਕੇ ਚੱਲੇ ਸੀ ਕਿ ਅਸੀਂ ਇੱਕ ਵਰਲਡ ਕਲਾਸ ਯੂਨੀਵਰਸਿਟੀ ਜਿਹੜੀ ਆ ਉਹ ਬਣਾਉਣੀ ਹੈ। ਇਸੇ ਕਰਕੇ ਇਸ ਦਾ ਨਾਮ ਚੰਡੀਗੜ੍ਹ ਯੂਨੀਵਰਸਿਟੀ ਰੱਖਿਆ ਸੀ, ਕਿਉਂਕਿ ਵਰਲਡ ਦੀਆਂ ਬੈਸਟ ਟੌਪ ਯੂਨੀਵਰਸਿਟੀ ਸਿਟੀਜ਼ ਦੇ ਨਾਮ ਤੇ ਆ, ਸ਼ਹਿਰਾਂ ਦੇ ਨਾਮ ਤੇ ਦੁਨੀਆ ਦੀਆਂ ਚੋਟੀ ਦੀਆਂ ਯੂਨੀਵਰਸਿਟੀਆਂ। ਔਰ ਜਦੋਂ ਅਸੀਂ ਚੰਡੀਗੜ੍ਹ ਯੂਨੀਵਰਸਿਟੀ ਦਾ ਨਾਮ ਚੰਡੀਗੜ੍ਹ ਰੱਖਿਆ ਸੀ, ਉਸ ਵੇਲੇ ਜਿਹੜਾ ਰਿਵਾਜ ਸੀਗਾ ਜਾਂ ਟ੍ਰੈਂਡ ਸੀ ਪੂਰੇ ਦੇਸ਼ ਦੇ ਵਿੱਚ, ਉਹ ਅਲੱਗ-ਅਲੱਗ ਨਾਵਾਂ ਤੇ, ਪਰਿਵਾਰ ਦੇ ਨਾਵਾਂ ਤੇ, ਧਰਮ ਦੇ ਨਾਵਾਂ ਤੇ ਜਾਂ ਲੋਕਾਂ ਨੇ ਆਪਣੇ ਪ੍ਰਾਈਵੇਟ ਸੈਕਟਰ ਦੀ ਸੋਚ ਦੇ ਮੁਤਾਬਕ ਰੱਖਿਆ। ਲੇਕਿਨ ਅਸੀਂ ਫੈਸਲਾ ਕੀਤਾ ਕਿ ਅਸੀਂ ਵਰਲਡ ਕਲਾਸ ਯੂਨੀਵਰਸਿਟੀ ਅਗਰ ਬਣਾਉਣੀ ਹੈ ਤੇ ਇਸ ਦਾ ਨਾਮ ਵੀ ਜਿਹੜਾ ਉਹਨਾਂ ਯੂਨੀਵਰਸਿਟੀਆਂ ਦੀ ਤਰਜ਼ ਤੇ ਚੰਡੀਗੜ੍ਹ ਦੇ ਨਾਮ ਤੇ ਰੱਖਿਆ। ਔਰ ਅਸੀਂ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਚੰਡੀਗੜ੍ਹ ਦਾ ਨਾਮ ਜਿਹੜਾ ਦੁਨੀਆ ਵਿੱਚ ਲੈ ਕੇ ਜਾਈਏ। ਔਰ ਅੱਜ ਤੁਹਾਡੇ ਸਾਹਮਣੇ ਹੈ ਕਿ ਵਰਲਡ ਦੀ ਜਦੋਂ ਲਿਸਟ ਪਬਲਿਸ਼ ਹੋਈ ਹੈ, ਉਸ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਤੇ ਚੰਡੀਗੜ੍ਹ ਸ਼ਹਿਰ ਦਾ ਨਾਮ, ਪੰਜਾਬ ਦਾ ਨਾਮ ਜਿਹੜਾ ਉਹ ਉੱਚਾ ਹੋਇਆ ਹੈ। ਔਰ ਉਸ ਵਾਸਤੇ ਮੈਂ ਸਾਰਿਆਂ ਦਾ ਫਿਰ ਧੰਨਵਾਦ ਕਰਨਾ ਚਾਹੁੰਦਾ।
ਕਿੰਨੀਆਂ ਕੁ ਔਕੜਾਂ ਆਈਆਂ ਇਸ ਰੈਂਕ ਤੱਕ ਪਹੁੰਚਣ ਲਈ?
ਦੇਖੋ, ਜਿਹੜੀ ਰੈਂਕਿੰਗ ਹੈ ਨਾ ਜੀ, ਇਹ ਹਰ ਸਾਲ ਹੀ ਚੈਲੰਜ ਹੈ, ਕਿਉਂਕਿ ਤੁਸੀਂ ਰਿਲੇਟਿਵਲੀ ਗਰੋ ਕਰਦੇ ਹੋ, ਤੁਸੀਂ ਕੰਪੀਟ ਕਰਦੇ ਹੋ, ਕੰਪੀਟੀਸ਼ਨ ਦੇ ਵਿੱਚ।